ਹੈਲੋ।
ਹੈਲੋ, ਹਾਂਜੀ।
ਹਾਂ, ਫੌਜੀ ਬੋਲ ਰਿਹਾ ਸੀਗਾ।
ਹਾਂਜੀ ਫੌਜੀ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕਿਵੇਂ ਹੋ?
ਬਸ ਠੀਕ ਹੈ, ਵਧੀਆ।
ਅੱਛਾ, ਤੁਹਾਨੂੰ ਪਤਾ ਹੀ ਹੋਣਾ ਛੁੱਟੀ 'ਤੇ ਆ ਗਿਆ ਮੈਂ ਇੱਥੇ।
ਅੱਛਾ ਅੱਛਾ, ਆ ਗਏ ਜੀ ਤੁਸੀਂ? ਦੱਸਿਆ ਹੀ ਨੀ ਗਾ, ਤੁਸੀਂ ਤਾਂ ਕਹਿੰਦੇ ਸੀਗੇ ਵੀ ਅਗਲੇ ਮੰਥ ਆਵਾਂਗੇ।
ਨਹੀਂ ਨਹੀਂ, ਇਸੇ ਮਹੀਨੇ ਆਵਾਂਗੇ। ਅਤੇ ਮੈਂ ਦੇਖਿਆ ਸੀ ਘਰ ਦਾ ਕੀ ਹਾਲ ਕੀਤਾ ਪਿਆ, ਕੋਈ ਧਿਆਨ ਧਿਊਨ ਨਹੀਂ ਰੱਖਦੇ ਤੁਸੀਂ?
ਆ ਫਿਰ ਇਹ ਗੱਲ ਹੈ ਨਾ ਵੀ ਅਸੀਂ ਤਾਂ ਨਹੀਂ ਉਹ ਕੀਤਾ ਗਾ ਵੀ ਚਲੋ ਅਗਲੇ ਮਹੀਨੇ ਆਉਣਗੇ ਤੇ ਉਹਦੀ ਇਕੱਠੀ ਕਰ ਦਾਂਗੇ ਤੇ ਸੋਹਣਾ ਬਣਾ ਦਾਂਗੇ।
ਹਾਂ।
ਫਿਰ ਤੁਸੀਂ ਕਹਿੰਦੇ ਸੀ ਰੰਗ ਰੋਗਨ ਵੀ ਕਰਵਾਵਾਂਗੇ, ਆਵਾਂਗੇ ਤਾਂ ਤਾਂ ਕਰਕੇ ਵੀ ਇਕੱਠੀ ਕਰ ਦਾਂਗੇ ਨਾ।
ਪੈਸੇ ਲੈ ਤੁਸੀਂ ਆਏ ਮਹੀਨੇ ਪਵਾ ਲੈਂਦੇ ਹੋ ਮੈਥੋਂ ਅਤੇ ਸਫਾਈ ਤੁਸੀਂ ਅਗਲੇ ਮਹੀਨੇ ਕਰੋਗੇ, ਕਮਾਲ ਹੀ ਕਰਦੇ ਹੋ ਤੁਸੀਂ ਵੀ, ਹੈਂ।
ਤੇ ਪਿਛਲੇ ਮਹੀਨੇ ਦੀ ਤੇ ਅਗਲੇ ਮਹੀਨੇ ਦੀ ਕਰਾਂਗੇ ਨਾ ਇਕੱਠੀ।
ਅੱਛਾ, ਫਿਰ ਇਕੱਠੇ ਕਰੀ ਜਾਂਦੇ ਹੋ, ਹੈਂ।
ਤੇ ਪੈਸੇ ਤੁਹਾਡੇ ਨਾਲੋਂ ਮੇਰੇ ਨਾਲ ਵੱਖਰੇ ਹੈ ਕਿ ਪੈਸੇ।
ਅੱਛਾ, ਇਹ ਗੱਲ ਹੈ ਕਿ।
ਹੂੰ ਹੂੰ।
ਹੋਰ ਕੀ ਕਰਦੀ ਸੀ ਅੱਜ ਫਿਰ?
ਕੁਛ ਨੀ, ਕੀ ਕਰਨਾ ਹੈਗਾ, ਦਵਾਈ ਲੈ ਦਵਾ ਕੇ ਲਿਆਉਂਦੀ ਸੀ ਬੇਬੇ ਨੂੰ।
ਅੱਛਾ, ਤੇ ਮੈਂ ਕਹਿੰਦਾ ਸੀਗਾ,
ਹੂੰ ਹੂੰ।
ਹੁਣ ਮੈਂ ਛੁੱਟੀ ਛੁੱਟੀ 'ਤੇ ਆਇਆ ਹੁਣ ਮੈਂ, ਠੀਕ ਹੈ।
ਬੋਲੋ। ਹਾਂਜੀ, ਆਏ ਹੋ ਤੁਸੀਂ, ਪਿਛਲੀ ਵਾਰ ਵੀ ਆਏ ਸੀਗੇ, ਮੈਨੂੰ ਯਾਦ ਹੈਗਾ, ਜੇ ਤੁਹਾਡੀ ਭੈਣ ਦਾ ਵਿਆਹ ਸੀਗਾ।
ਅਤੇ ਹੂੰ ਅਤੇ ਹਾਂ, ਪਿਛਲੀ ਵਾਰ ਆਪਾਂ ਗਏ ਸੀ ਨਾ ਉੱਥੇ।
ਤੁਸੀਂ ਨਾ ਗੱਲਾਂ ਯਾਦ ਕਰਵਾਓ, ਮੇਰੇ ਬਹੁਤ ਜ਼ਿਆਦਾ ਮਨ ਕਰਨ ਲੱਗ ਜਾਂਦਾ।
ਆਪਾਂ ਰੋਜ਼ ਗਾਰਡਨ ਗਏ ਸੀ ਜਦੋਂ, ਰੋਜ਼ ਗਾਰਡਨ ਦੇ ਸਾਹਮਣੇ।
ਮੈਨੂੰ ਮੈਨੂੰ ਉਹੀ ਜਿਹੜੇ ਤੁਸੀਂ ਨਾਲ ਫੋਟੋਆਂ ਖਿੱਚੀਆਂ ਸੀ ਤੇ ਆਪਾਂ ਇੱਕ ਦੂਜੇ ਦੇ ਹੱਥਾਂ 'ਚ ਹੱਥ ਪਾ ਕੇ ਮੈਨੂੰ ਤੁਸੀਂ ਝੂਲੇ ਵੀ ਦਿੱਤੇ ਸੀ, ਮੇਰੇ ਮੈਨੂੰ ਬਹੁਤ ਯਾਦ ਆ ਉਹ।
ਅੱਛਾ, ਉਹ ਤਾਂ ਯਾਦ ਹੈ। ਉਹ ਯਾਦ ਨਹੀਂ, ਉਹ ਹੋਟਲ ਦਾ ਵਿਊ ਨਹੀਂ ਯਾਦ ਜਿੱਥੋਂ ਦੀ ਆਪਾਂ ਬਾਹਰੋਂ ਸਮੁੰਦਰ ਦਾ ਵਿਊ ਦਿਖਦਾ ਸੀਗਾ ਅਤੇ ਰੋਜ਼ ਗਾਰਡਨ।
ਯਾਦ ਹੈ, ਕਿਉਂ ਨਹੀਂ ਯਾਦ, ਯਾਦ ਹੈ।
ਹੂੰ, ਮੈਂ ਕਿਹਾ ਯਾਦ ਕਰਵਾ ਦਈਏ, ਕੀ ਪਤਾ ਤੂੰ ਭੁੱਲ ਗਈ ਹੋਵੇਂ।
ਨਾ ਨਾ, ਭੁੱਲਣਾ ਕਾਹਦੇ ਵਾਸਤੇ।
ਹੂੰ, ਮੈਂ ਕਿਹਾ ਸਾਨੂੰ ਫੌਜ ਵਿੱਚ, ਅਸੀਂ ਫੌਜ ਵਿੱਚ ਅਤੇ ਕਿਤੇ ਤੂੰ ਆਪ ਮੌਜ ਵਿੱਚ ਆਈ ਪਈ ਹੋਵੇਂ ਇੱਥੇ। ਭੁੱਲਦੀ ਤਾਂ।
ਨਾ ਨਾ, ਤੁਹਾਡੇ ਬਿਨਾਂ ਕਾਹਦੀ ਮੌਜ, ਤੁਸੀਂ ਹੋ ਤਾਂ ਮੌਜ ਹੈ।
ਹੂੰ। ਅੱਛਾ ਕਿ।
ਹੂੰ ਹੂੰ।
ਤੇ ਫਿਰ ਹੁਣ ਚੱਲੀਏ ਕਿਸੇ ਪਾਸੇ, ਮੈਂ ਤਾਂ ਜਮਾਂ ਕੰਮ ਹੋਇਆ ਪਿਆ ਮੈਂ ਟੈਟ ਜਾ।
ਟੈਟ ਹੋਇਆ ਪਿਆ।
ਤੇ ਹੋਰ ਮੈਨੂੰ ਪਤਾ ਤਾਂ ਹੈਗਾ ਫੌਜ 'ਚ ਫਿਰ ਸਾਰਾ ਦਿਨ ਅਸੀਂ ਤਾਂ ਉੱਥੇ ਹੀ ਡਿਊਟੀ 'ਚ ਹੀ ਟੱਪ ਜਾਂਦਾ ਅਤੇ ਹੁਣ ਆਹੀ ਸਾਡੇ ਦਿਨ ਹੁੰਦੇ ਹੈਗੇ ਛੁੱਟੀ ਤੋਂ ਬਾਅਦ, ਹੈ ਨਾ। ਹੁਣ ਮੈਂ ਤਾਂ ਮੇਰੇ ਤਾਂ ਮੈਰਿਜ ਵੀ ਨਹੀਂ ਹੋਈ ਗੀ ਅਤੇ ਮੈਂ ਮੈਰਿਜ ਕਰਵਾਉਣੀ ਵੀ ਨਹੀਂ ਹੁਣ ਕਿਸੇ ਨਾਲ।
ਹੂੰ। ਅੱਛਾ, ਫਿਰ ਉਹ ਗੱਲ ਸਹੀ ਹੈ ਵੀ ਫੌਜੀਆਂ ਨੂੰ ਜਾਂਦੇ ਗੰਨ ਦੇ ਦਿੰਦੇ ਆ ਤੇ ਆਉਂਦੇ ਉਹਦੀ ਬੁੱਧੀ ਖੋਹ ਲੈਂਦੇ ਹੈਗੇ, ਹੈਂ।
ਹੂੰ ਹੂੰ। ਹਾਂ, ਉਹ ਤਾਂ ਹੈ ਹੀ, ਹੁਣ ਉਹ ਤਾਂ ਖੋਈ ਗਈ।
ਜਦੋਂ ਜਾਂਦੇ ਨੂੰ ਗੰਨ ਦੇ ਦਿੰਦੇ ਆ ਤਾਂ ਆਉਂਦੇ ਨੂੰ ਰੰਨ ਵੀ ਦਿਆ ਕਰਨ ਫਿਰ।
ਆਏਂ ਨਹੀਂ ਦਿੰਦੇ।
ਅੱਛਾ, ਰੰਨ ਨਹੀਂ ਚਾਹੀਦੀ ਹੈ, ਹੈਂ।
ਨਾ ਨਾ, ਰਨ ਨਹੀਂ ਚਾਹੀਦੀ, ਰਨ ਹੈਗੀ ਨਾ ਮੇਰੇ
ਇਹ ਤਾਂ ਹੈ।
ਕੋਲ। ਹਾਂ, ਮੈਨੂੰ ਤੇਰੇ ਹੁੰਦੇ ਕੋਈ ਲੋੜ ਹੈ ਕਿ ਪਹਿਲਾਂ ਮੈਨੂੰ ਦੱਸ, ਜੇ ਤੂੰ ਤੁਸੀਂ ਆਪ ਇਹ ਕਹਿ ਦਿਓ ਵੀ ਮੇਰੇ ਹੁੰਦੇ ਤੈਨੂੰ ਕੋਈ ਹੋਰ ਲੋੜ ਹੈ, ਚੱਲ ਫਿਰ ਮੈਂ ਤੇਰੀ ਗੱਲ ਮੰਨ ਲੈਂਦਾ, ਚੱਲ।
ਇਹ ਤਾਂ ਹੈ ਫੌਜੀ ਸਾਹਿਬ। ਨਾ ਨਾ, ਲੋੜ ਤਾਂ ਕਾਹਦੀ ਹੈਗੀ।
ਅੱਛਾ, ਫਿਰ ਹੁਣ ਆਪਾਂ ਤਾਂ ਤੇਰੇ 'ਤੇ ਡਿਪੈਂਡ ਰਹਿਣਾ, ਹੁਣ ਆਪਾਂ ਨੂੰ ਕੀ ਹੈ ਹੁਣ। ਹੁਣ ਹੁਣ ਇਹ ਦੱਸ ਵੀ ਐਤਕੀ ਛੁੱਟੀਆਂ ਦੇ ਵਿੱਚ ਤੇਰੀ ਪਲਾਨਿੰਗ ਕੀ ਹੈ?
ਇਹ ਤਾਂ ਹੈ ਜੀ।
ਪਲਾਨਿੰਗ ਤਾਂ ਕੀ ਹੈਗਾ, ਸਵੇਰੇ ਸਵੇਰੇ ਦਾ ਟਾਈਮ ਹੈ, ਤੁਸੀਂ ਵੀ ਕਾਲ ਲਾ ਲਈ ਹੈ ਨਾ।
ਹਾਂ।
ਤਾਂ ਪਲਾਨਿੰਗ ਪਲੂਨਿੰਗ ਤਾਂ ਕੁਛ ਨਹੀਂ, ਬਸ ਆਹੀ ਹੈਗਾ ਵੀ ਤੁਸੀਂ ਆ ਜਾਓ ਤੇ ਉਹ ਕਰ ਲਾਂਗੇ ਆਪਾਂ।
ਮੈਂ ਤਾਂ ਕੀ ਹੈ ਕਿ ਹੁਣੇ ਇੱਕ ਚਾਬੀ ਤਾਂ ਮਤਲਬ ਤੇਰੇ ਕੋਲੇ ਘਰ ਦੀ ਹੈ ਨਾ,
ਹੂੰ।
ਤੇ ਦੂਜੀ ਚਾਬੀ ਮੇਰੇ ਕੋਲੇ ਸੀ। ਮੈਂ ਹੁਣੇ ਉਤਰਿਆ ਸੀ ਟ੍ਰੇਨ ਤੋਂ ਤੇ ਉੱਥੋਂ ਮੁੰਡਾ ਸੀਗਾ ਆਪਣੇ ਪਿੰਡ ਦਾ, ਉਹ ਮੈਨੂੰ ਛੱਡ ਗਿਆ।
ਹੂੰ।
ਮੈਂ ਖੋਲ੍ਹਿਆ ਅੰਦਰੋਂ ਤਾਂ ਸਾਰਾ ਹੀ ਸਮਾਨ ਸਮੂਨ ਇੱਧਰ ਉੱਧਰ ਆਏ।
ਹੂੰ ਹੂੰ।
ਮੈਂ ਕਿਹਾ ਕਮਾਲ ਹੀ ਹੈ, ਮੈਂ ਕਿਹਾ ਪਤਾ ਨਹੀਂ ਆਉਂਦੀ ਹੈ ਕਿ ਨਹੀਂ ਖੜੀ ਮੇਰੇ ਬਿਨਾਂ।
ਅੱਛਾ, ਤੁਸੀਂ ਆ ਵੀ ਗਏ, ਪਿੰਡ ਆ ਗਏ?
ਤੇ ਹੋਰ ਹੋਰ ਮੈਂ ਕੀ ਕਹੀ ਜਾਂਦਾ ਤੈਨੂੰ, ਸੁਣਿਆ ਨਹੀਂ ਸੀ? ਮੈਂ ਪਹਿਲਾਂ ਪਹਿਲਾਂ ਸਟਾਰਟਿੰਗ ਕੀ ਕਿਹਾ? ਮੈਂ ਕਿਹਾ ਸਮਾਨ ਸਾਰਾ ਵਿਖਰਿਆ ਪਿਆ। ਕਿੱਥੇ ਦਿਮਾਗ ਹੈ ਤੇਰਾ?
ਅ- ਮੈਂ ਤਾਂ ਆਖਿਆ ਕਿਸੇ ਤੁਹਾਨੂੰ ਫੋਨ ਫਾਨ ਤੇ ਕਿਸੇ ਨੇ ਦੱਸਿਆ ਹੈਗਾ ਵੀ ਮੈਂ ਆਈ ਜਾਂਦਾ।
ਉਹ ਨਹੀਂ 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 ਮੈਂ ਇੱਥੇ ਪਹੁੰਚ ਗਿਆ।
ਅੱਛਾ, ਤੁਸੀਂ ਦੱਸਣਾ ਸੀ ਫੌਜੀ ਸਾਹਿਬ, ਤੁਸੀਂ ਗਲਤ ਕੀਤਾ। ਦੇਖੋ, ਮੈਂ ਥੋੜ੍ਹਾ ਬਹੁਤ ਤਾਂ ਕਰਕੇ ਜਾਂਦੀ, ਚਲੋ ਰੰਗ ਰੋਗਨ ਤਾਂ ਮੇਰੇ ਸਾਰੇ ਹੈ ਨਹੀਂ ਗਾ, ਬਾਕੀ ਤਾਂ ਮੈਂ ਕਰਕੇ ਜਾਂਦੀ ਜੀ।
ਤੂੰ ਇੱਕ ਕੰਮ ਕਰਨਾ ਫਿਰ।
ਤੇ ਵੀ ਦੇਖੋ, ਇਹ ਜਿਹੇ ਗੰਦੇ ਮਾਹੌਲ 'ਚ ਤਾਂ ਉਹ ਮਾਹੌਲ ਬਣਨਾ ਵੀ ਨਹੀਂ ਨਾ ਪਿਆਰ ਵਾਲਾ, ਜਿਹੜਾ ਆਪਾਂ ਪਿਆਰ ਵਾਲੀਆਂ ਗੱਲਾਂ ਕਰਨੀਆਂ ਜੀ।
ਪਿਆਰ ਨਾਲ ਫਿਰ ਆਏ ਆ, ਮੇਰੀ ਗੱਲ ਸੁਣ, ਮੈਂ ਮੇਰੀ ਜਾਨ ਤੋਂ ਨਹੀਂ ਕਰਾਉਣੀ ਸਫਾਈ ਇਹ।
ਹੂੰ। ਅੱਛਾ ਅੱਛਾ।
ਤੇਰੇ ਤੋਂ ਸਫਾਈ ਨਹੀਂ ਕਰਾਉਣੀ ਮੈਂ ਮੈਂ ਸਫਾਈ ਵਾਸਤੇ ਕਿਸੇ ਨੂੰ ਹੋਰ ਲਿਆਉਣਾ।
ਹੂੰ ਹੂੰ।
ਸਫਾਈ ਤੋਂ ਸਫਾਈ ਜ਼ਿਆਦੇ ਹੈ, ਤੂੰ ਥੱਕ ਜਾਏਂਗੀ ਫਿਰ। ਇੰਨਾ ਨਹੀਂ ਇੰਨਾ ਨਹੀਂ ਮੈਂ ਤੈਨੂੰ ਉਹ ਨਹੀਂ ਬਰਡਨ ਨਹੀਂ ਦੇ ਸਕਦਾ, ਠੀਕ ਹੈ ਨਾ?
ਇਹ ਤਾਂ ਹੈ ਜੀ।
ਹੂੰ ਕਿ ਤੂੰ ਹੀ ਕਰਨਾ ਹੈਗਾ।
ਜਿਵੇਂ ਤੁਸੀਂ ਕਹੋ ਉਵੇਂ ਕਰ ਲਾਂਗੇ ਜੀ।
ਨਹੀਂ ਨਹੀਂ, ਬਾਹਲੀ ਹੈਗੀ ਯਾਰ, ਇੰਨੀ ਇੰਨੀ ਸਫਾਈ ਤਾਂ ਇੱਥੋਂ ਨਹੀਂ ਹੁੰਦੀ। ਜਾਂ ਥੋੜ੍ਹੀ ਥੋੜ੍ਹੀ ਕਰਦੀ ਫਿਰ ਤਾਂ ਚਲੋ ਹੋ ਜਾਂਦਾ।
ਹੂੰ।
ਹੁਣ ਆਪਾਂ ਫਿਰ ਮਜ਼ੇ ਫਿਰ ਆਪਾਂ ਮਜ਼ੇ ਵੀ ਤਾਂ ਕਰਨੇ ਆ ਨਾ, ਉਹ ਮਾਹੌਲ ਕਿਵੇਂ ਬਣੂਗਾ ਫਿਰ?
ਹਾਂਜੀ, ਇਹ ਤਾਂ ਹੈ।
ਤੂੰ ਥੱਕ ਜਾਏਗਾ, ਫਿਰ ਥੱਕ ਜਾਏਗਾ ਤੂੰ ਤਾਂ।
ਇਹ ਤਾਂ ਹੈ ਜੀ। ਹੂੰ ਹੂੰ।
ਫਿਰ ਲਿਆਵਾਂ ਕਿਸੇ ਨੂੰ?
ਹਾਂਜੀ, ਕੋਈ ਨਹੀਂ, ਲੈ ਆਇਓ।
ਤੇ ਆਪਾਂ ਕਿੱਥੇ ਚੱਲਣਾ?
ਠੀਕ ਹੈ ਫੌਜੀ ਸਾਹਿਬ, ਮੈਂ ਫੇਰ ਕਰਾਂ ਗੱਲ, ਹੈ ਨਾ।
ਹਾਂ, ਕਰ ਲਓ ਕਰ ਲਓ, ਚਲੋ।